ਫਿਲਮਾਂ ਤਾਂ ਪਹਿਲਾਂ ਵੀ ਬਣਦੀਆਂ ਆਈਆਂ ਨੇ ਤੇ ਅੱਗੇ ਵੀ ਬਣਨਗੀਆਂ, ਪਰ ਜੋ ਕੰਮ ਵਿਹਲੀ ਜਨਤਾ ਪ੍ਰੋਡਕਸ਼ਨ ਨੇ ਕੀਤਾ ਨਾ ਤੇ ਜੋ ਕਰ ਰਹੇ ਨੇ, ਨਾ ਤਾਂ ਅੱਜ ਤੋਂ ਪਹਿਲਾਂ ਕਿਸੇ ਨੇ ਕੀਤਾ ਹੈ ਤੇ ਨਾ ਹੀ ਆਉਣ ਵਾਲੇ ਸਮੇਂ 'ਚ ਕੋਈ ਕਰ ਪਾਏ। ਜੇ ਤੁਸੀਂ ਗੁਰੂ ਨਾਨਕ ਜਹਾਜ਼ ਫਿਲਮ ਦਾ ਟ੍ਰੇਲਰ ਦੇਖ ਲਿਆ ਤਾਂ ਤੁਸੀਂ ਮੇਰੀ ਗੱਲ ਨਾਲ ਬਿਲਕੁਲ ਸਹਿਮਤ ਹੋਵੋਗੇ, ਕਿਉਂਕਿ ਜੋ ਫਿਲਮ ਇਹਨਾਂ ਨੇ ਇਹ ਬਣਾ ਦਿੱਤੀ ਹੈ ਨਾ, ਇਹ ਅੱਜ ਦੇ ਸਮੇਂ ਦੇ ਵਿੱਚ ਬਣਾਉਣਾ ਇੰਪੋਸੀਬਲ ਸੀ। ਹੁਣ ਤੁਸੀਂ ਆਖੋਗੇ ਕਿ ਯਾਰ ਤੂੰ ਤਾਂ ਕੁਝ ਜ਼ਿਆਦਾ ਹੀ ਤਾਰੀਫਾਂ ਕਰਨ ਲੱਗ ਗਿਆ ਇਹਨਾਂ ਦੀਆਂ, ਐਸਾ ਵੀ ਕੀ ਬਣਾ ਦਿੱਤਾ ਇਹਨਾਂ ਨੇ ਕਿ ਜਿਹੜਾ ਇੰਪੋਸੀਬਲ ਸੀ। ਮੈਂ ਐਵੇਂ ਨਹੀਂ ਕਹਿ ਰਿਹਾ, ਮਾੜਾ ਜਿਹਾ ਸੋਚ ਕੇ ਦੇਖੋ, ਇਸ ਫਿਲਮ ਦੇ ਵਿੱਚ ਕੁਝ ਐਸੇ ਸੀਨ ਨੇ ਜਿਨ੍ਹਾਂ ਨੂੰ ਸੱਚਮੁੱਚ ਅੱਜ ਦੇ ਸਮੇਂ ਦੇ ਵਿੱਚ ਤੇ ਪੰਜਾਬੀ ਇੰਡਸਟਰੀ ਵਿੱਚ ਖਾਸ ਕਰਕੇ ਬਣਾਉਣਾ ਇੰਪੋਸੀਬਲ ਆ। ਇਹਦੇ ਦੋ ਤਿੰਨ ਕਾਰਨ ਆ। ਪਹਿਲਾ, ਤੁਹਾਡੇ ਕੋਲ ਕੋਈ ਵਾਰਨਰ ਬ੍ਰਦਰ ਵਰਗਾ ਸਟੂਡੀਓ ਨਹੀਂ ਆ, ਤੁਹਾਡੇ ਕੋਲ ਕੋਈ ਰੈੱਡ ਚਿੱਲੀ ਵਰਗੀ V F X company ਵੀ ਨਹੀਂ ਆ, ਇਹ ਕੰਮ ਵੀ ਬਾਹਰੋਂ ਕਰਾਉਣਾ ਪੈਂਦਾ। ਤੇ ਤੁਹਾਡੇ ਕੋਲ ਕੋਈ ਰਮੋਜੀ ਫਿਲਮ ਸਿਟੀ ਵਰਗੀ ਆਪਣੀ ਫਿਲਮ ਸਿਟੀ ਵੀ ਨਹੀਂ ਆ ਜਿੱਥੇ ਤੁਸੀਂ ਇਹ ਸਭ ਕੁਝ ਕਰ ਲਓ। ਇਹਨਾਂ ਸਭ ਦੇ ਬਾਵਜੂਦ ਤੁਹਾਡਾ ਬਜਟ ਮਸਾਂ ਵੀਹ ਕਰੋੜ ਤੱਕ ਜਾਂਦਾ, ਤੇ ਜੋ ਫਿਲਮ ਇਹਨਾਂ ਨੇ ਬਣਾਈ ਆ, ਇਸ ਤਰ੍ਹਾਂ ਦੀਆਂ ਫਿਲਮਾਂ ਬਣਾਉਣ ਦੇ ਲਈ ਸੈਂਕੜੇ ਕਰੋੜ ਦਾ ਬਜਟ ਲੱਗਦਾ। ਹਾਲੀਵੁੱਡ ਵਾਲੀਆਂ ਫਿਲਮਾਂ ਚੈੱਕ ਕਰੋ, ਉਹ ਨਿੱਕੀ ਨਿੱਕੀ ਚੀਜ਼ ਬਣਾਉਣ ਲਈ ਕਿੰਨਾ ਪੈਸਾ ਖਰਚ ਦਿੰਦੇ ਆ, ਤੇ ਅੱਜ ਕੱਲ੍ਹ ਤਾਂ ਜੋ ਹਿੰਦੀ ਪਲੱਸ ਸਾਊਥ ਵਾਲੇ ਬਣਾਉਂਦੇ ਆ ਕਿੰਨੇ ਸੌ ਕਰੋੜ ਖਰਚ ਦਿੰਦੇ ਆ, ਤੇ ਰਿਜ਼ਲਟ ਉਹਦਾ ਭਾਵੇਂ ਕਈ ਵਾਰ ਕੁਝ ਵੀ ਨਹੀਂ ਨਿਕਲਦਾ। ਪਰ ਇਹਨਾਂ ਨੇ ਜੋ ਵੀਹ ਕਰੋੜ ਦੇ ਵਿੱਚ ਇਹ ਬਣਾ ਕੇ ਦਿਖਾਇਆ, ਇਹ ਇਹਨਾਂ ਨੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਚਾਰ ਸੌ ਪੰਜ ਸੌ ਕਰੋੜ ਤੋਂ ਘੱਟ ਦਾ ਕੰਮ ਨਹੀਂ ਕੀਤਾ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੋਈ V F X company ਆਪਣੀ ਹੈ ਹੀ ਨਹੀਂ, ਬਾਹਰੋਂ ਕਰਾਉਣਾ ਪੈਂਦਾ। ਕੋਈ ਤੁਹਾਡੇ ਕੋਲ ਵੱਡਾ ਸਟੂਡੀਓ ਨਹੀਂ ਹੈ ਜਿੱਥੇ ਤੁਸੀਂ ਇਸ ਤਰ੍ਹਾਂ ਦੀ ਸ਼ੂਟਿੰਗ ਕਰ ਸਕੋ, ਕੋਈ ਫਿਲਮ ਸਿਟੀ ਨਹੀਂ ਜਿੱਥੇ ਤੁਹਾਨੂੰ ਇਸ ਤਰ੍ਹਾਂ ਦੀਆਂ ਸਹੂਲਤਾਂ ਮਿਲ ਜਾਣ। ਪਲੱਸ ਤੁਸੀਂ ਇਸ ਤੋਂ ਪਹਿਲਾਂ ਫਿਲਮਾਂ ਹੀ ਕਿੰਨੀਆਂ ਕੁ ਬਣਾਈਆਂ? ਜੇ ਇਸ ਤਰ੍ਹਾਂ ਦੀ ਫਿਲਮ ਦੀ ਗੱਲ ਕਰੀਏ, ਤੁਸੀਂ ਸਿਰਫ ਮਸਤਾਨੇ ਬਣਾਈ ਆ, ਤੁਹਾਡੇ ਕੋਲੇ ਕੋਈ ਲੰਮਾ ਚੌੜਾ ਐਕਸਪੀਰੀਅੰਸ ਨਹੀਂ ਆ ਇਹ ਕੰਮ ਕਰਨ ਦਾ, ਪਰ ਫਿਰ ਵੀ ਇਹ ਸਭ ਦੇ ਬਾਵਜੂਦ ਵੀ ਤੁਸੀਂ ਇੰਨੀ ਪਰਫੈਕਸ਼ਨ ਨਾਲ ਇੱਕ ਫਿਲਮ ਬਣਾ ਦੋ ਜੋ ਕਿ ਤਕੜੀਆਂ ਤਕੜੀਆਂ ਪੀਰੀਅਡ ਡਰਾਮਾ ਫਿਲਮਾਂ ਨੂੰ ਵੀ ਟੱਕਰ ਦੇ ਦੇਵੇ। ਡਿਟੇਲਿੰਗ ਦੇ ਮਾਮਲੇ ਦੇ ਵਿੱਚ, ਨਿੱਕੀ ਨਿੱਕੀ ਡਿਟੇਲਿੰਗ, ਨਿੱਕੀ ਨਿੱਕੀ ਰਿਸਰਚ ਦੇ ਮਾਮਲੇ ਦੇ ਵਿੱਚ, ਤੇ ਹੂਬਹੂ ਸੀਨ ਰਿਪਲੇਸ ਕਰਦੇ ਨੇ, ਹਿਸਟੋਰੀਕਲ ਫੋਟੋਆਂ ਨੂੰ, ਹਿਸਟੋਰੀਕਲ ਮੂਮੈਂਟਸ ਨੂੰ ਉਸੇ ਤਰ੍ਹਾਂ ਬਣਾ ਦੇਣਾ, ਇਹ ਬਈ ਬਹੁਤ ਵੱਡੀ ਗੱਲ ਹੁੰਦੀ ਆ। ਤੇ ਬਾਕੀ ਗੱਲ ਇਹ ਵੀ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਨਾ ਇਹਨਾਂ ਨੂੰ ਕੋਈ ਜ਼ਿਆਦਾ ਸੀਰੀਅਸਲੀ ਨਹੀਂ ਸੀ ਲੈਂਦੇ ਪਹਿਲਾਂ। ਜਦੋਂ ਪ੍ਰੋਡਕਸ਼ਨਾਂ ਦੇ ਨਾਮ ਤੇ ਗੱਲ ਹੁੰਦੀ ਸੀਗੀ ਤਾਂ ਹੰਬਲ ਮੋਸ਼ਨ ਪਿਕਚਰਸ ਜਾਂ ਫਿਰ ਰਿਦਮ ਵੌਇਸ ਤੇ ਵਾਈਟ ਹਿੱਲ ਮਿਊਜ਼ਿਕ ਵਰਗੇ ਇਹਨਾਂ ਤਿੰਨ ਚਾਰ ਪ੍ਰੋਡਕਸ਼ਨ ਹਾਊਸਾਂ ਦੀ ਹੀ ਗੱਲ ਹੁੰਦੀ ਸੀ, ਇਹਨਾਂ ਦਾ ਹੀ ਰਾਜ ਰਿਹਾ ਪਿਛਲੇ ਦਸ ਕੁ ਸਾਲਾਂ ਤੋਂ। ਪਰ ਹੁਣ ਜੋ ਕੰਮ ਪਿਛਲੇ ਦੋ ਸਾਲਾਂ ਤੋਂ ਇਹ ਕਰ ਰਹੇ ਆ ਵਿਹਲੀ ਜਨਤਾ ਪ੍ਰੋਡਕਸ਼ਨ ਵਾਲੇ, ਮੈਂ ਦਾਅਵੇ ਨਾਲ ਕਹਿ ਸਕਦਾ ਅਗਲੇ ਦਸ ਸਾਲ ਇਹਨਾਂ ਦੇ ਹੋਣਗੇ, ਇਹ ਰਾਜ ਕਰਨਗੇ ਅਗਲੇ ਦਸ ਸਾਲ, ਤੇ ਇਹ ਐਸੀਆਂ ਐਸੀਆਂ ਫਿਲਮਾਂ ਬਣਾਉਣਗੇ ਜਿਨ੍ਹਾਂ ਬਾਰੇ ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਇਹ ਮਿਹਨਤ ਕਰਦੇ ਆ, ਇਹ ਬਾਕੀਆਂ ਨਾਲੋਂ ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਉਹ ਮਿਹਨਤ ਆਪਾਂ ਇਹਨਾਂ ਦੀ ਮਸਤਾਨੇ ਵਿੱਚ ਦੇਖੀ ਸੀ, ਭਾਵੇਂ ਉਹਦੇ ਵਿੱਚ ਤੁਸੀਂ ਬਹੁਤ ਸਾਰੀਆਂ ਕਮੀਆਂ ਗਿਣਾ ਦਿਓ ਕਹਾਣੀ ਨੂੰ ਲੈ ਕੇ, ਇਤਿਹਾਸ ਨੂੰ ਲੈ ਕੇ, ਕੁਝ ਮਰਜ਼ੀ ਆਖੀ ਜਾਓ, ਪਰ ਇੱਕ ਚੀਜ਼ ਨੂੰ ਤੁਸੀਂ ਇਨਕਾਰ ਨਹੀਂ ਕਰ ਸਕਦੇ, ਉਹ ਸੀ ਉਸ ਫਿਲਮ ਦੀ ਡਿਟੇਲਿੰਗ, ਉਹਦੇ ਵਿੱਚ ਨਜ਼ਰ ਆਉਣ ਵਾਲਾ ਸੈੱਟ, ਉਹ ਪੂਰਾ ਲਾਹੌਰ ਸ਼ਹਿਰ, ਉਹ ਕੱਲੀ ਕੱਲੀ ਚੀਜ਼, ਉਹ ਕਾਸਟਿਊਮ, ਉਹ ਡਿਜ਼ਾਈਨ, ਸਾਰਾ ਕੁਝ। ਉਹ ਤੋਂ ਤੁਸੀਂ ਇਨਕਾਰ ਨਹੀਂ ਕਰ ਸਕਦੇ ਕਿ ਇਹਨਾਂ ਨੇ ਵਾਕਈ ਦੇ ਵਿੱਚ ਅਠਾਰਵੀਂ ਸਦੀ ਦਾ ਲਾਹੌਰ ਸ਼ਹਿਰ ਦਿਖਾ ਦਿੱਤਾ ਸੀਗਾ। ਉਹਦੇ ਵਿੱਚ ਤਾਂ ਭਾਵੇਂ ਲਾਇਬਿਲਿਟੀ ਵੀ ਸੀਗੀ, ਕਿਉਂਕਿ ਆਪਣੇ ਕੋਲੇ ਅਸਲ ਫੋਟੋਆਂ ਨਹੀਂ ਹੁੰਦੀਆਂ, ਅਸਲ ਕੋਈ ਵੀਡੀਓ ਤਾਂ ਆਪਣੇ ਕੋਲ ਹੁੰਦੀ ਨਹੀਂ ਉਸ ਜ਼ਮਾਨੇ ਦੀ। ਪਰ ਜਦੋਂ ਹੁਣ ਤੁਸੀਂ ਗੁਰੂ ਨਾਨਕ ਜਹਾਜ਼ ਫਿਲਮ ਬਣਾ ਰਹੇ ਹੋ ਨਾ, ਇਹਦੀਆਂ ਫੋਟੋਆਂ ਵੀ ਹੈਗੀਆਂ, ਵੀਡੀਓ ਵੀ ਹੈਗੀਆਂ, ਤੇ ਆਪਾਂ ਨੂੰ ਪਤਾ ਹੈ ਕਿ ਉਹ ਲੋਕ ਕਿਵੇਂ ਦੇ ਦਿਖਦੇ ਸੀਗੇ, ਉਹ ਜ਼ਮਾਨਾ ਕਿਸ ਤਰ੍ਹਾਂ ਦਾ ਸੀਗਾ, ਉਹ ਜਹਾਜ਼ ਕਿਸ ਤਰ੍ਹਾਂ ਦਾ ਸੀਗਾ। ਤੇ ਇਸੇ ਲਈ ਇਹ ਫਿਲਮ ਦੁੱਗਣੀ ਤਿੱਗਣੀ ਮਿਹਨਤ ਭਾਲਦੀ ਸੀ, ਕਿਉਂਕਿ ਹੂਬਹੂ ਉਹੀ ਚੀਜ਼ ਤੁਸੀਂ ਰਿਪਰੈਜ਼ੈਂਟ ਕਰਨੀ ਹੈ ਪਰਦੇ ਦੇ ਉੱਪਰ ਪਰਫੈਕਸ਼ਨ ਦੇ ਨਾਲ। ਤੇ ਉਹ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਨਾਂ ਨੇ ਇੱਕ ਸੌ ਇੱਕ ਪਰਸੈਂਟ ਉਸ ਕੰਮ ਦੇ ਵਿੱਚ ਖਰੇ ਉਤਰੇ ਆ, ਤੁਸੀਂ ਕਮੀ ਕੱਢ ਹੀ ਨਹੀਂ ਸਕਦੇ। ਇੱਕ ਸੀਨ ਆ ਜਿਹਦੇ ਵਿੱਚ ਜਹਾਜ਼ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਆਪਣੇ ਸਾਥੀ ਸਿੰਘਾਂ ਦੇ ਨਾਲ ਜਦੋਂ ਦੂਜੇ ਪਾਸੇ ਦੇਖਦੇ ਆ ਤਾਂ ਸਾਹਮਣੇ ਤੋਂ ਉਹਨਾਂ ਦੀ ਨੇਵੀ ਆ ਰਹੀ ਆ। ਉਹ ਸੀਨ ਦੇਖੋ ਯਾਰ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿਸੇ ਹਾਲੀਵੁੱਡ ਫਿਲਮ ਦਾ ਸੀਨ ਹੋਵੇ। ਇੱਕ ਸੀਨ ਦੇ ਵਿੱਚ ਨਾ ਉਹਨਾਂ ਦਾ ਪੋਰਟ ਦਿਖਾਇਆ ਗਿਆ ਵੈਨਕੂਵਰ ਦਾ, ਪੁਰਾਣੇ ਜ਼ਮਾਨੇ ਦਾ ਪੋਰਟ ਦਿਖਾਉਣਾ ਸੀਗਾ, ਹੁਣ ਅੱਜ ਦੇ ਜ਼ਮਾਨੇ ਵਾਲੀ ਕੋਈ ਇਮਾਰਤ ਨਹੀਂ ਸੀ। ਜ਼ਾਹਿਰ ਜਿਹੀ ਗੱਲ ਹੈ, ਸਟੂਡੀਓ ਦੇ ਵਿੱਚ ਬਣਾਇਆ ਇਹਨਾਂ ਨੇ, ਵੀ ਐਫ ਐਕਸ ਨਾਲ ਬਣਾਇਆ ਉਹ, ਪਰ ਫਿਰ ਵੀ ਦੇਖੋ ਕਿੰਨਾ ਰੀਅਲ ਲੱਗ ਰਿਹਾ। ਤੇ ਉਹ ਚੀਜ਼ ਮੈਂ ਫਿਰ ਦੁਹਰਾ ਦਿਆਂ, ਉਹ ਸੀਨ ਦੇ ਉੱਤੇ ਇਹਨਾਂ ਨੇ ਕੋਈ ਪੰਜਾਹ ਸੱਠ ਕਰੋੜ ਰੁਪਈਆ ਨਹੀਂ ਖਰਚਿਆ ਹੋਣਾ ਨਾ, ਉਹ ਸੀਨ ਕੁਝ ਲੱਖਾਂ ਦੇ ਵਿੱਚ ਬਣਾਇਆ ਗਿਆ ਸੀਨ, ਪਰ ਕਿੰਨਾ ਪਰਫੈਕਟ ਲੱਗ ਰਿਹਾ। ਇਸੇ ਲਈ ਮੈਂ ਕਹਿ ਰਿਹਾ ਕਿ ਜੋ ਕੰਮ ਬਾਈ Tarsem jassar ਕਰ ਰਿਹਾ, ਜੋ ਕੰਮ ਇਹਨਾਂ ਦੀ ਟੀਮ ਕਰ ਰਹੀ ਆ, ਜੋ ਕੰਮ ਵਿਹਲੀ ਜਨਤਾ ਪ੍ਰੋਡਕਸ਼ਨ ਕਰ ਰਹੀ ਆ, ਹੋਰ ਕੋਈ ਸਟੂਡੀਓ ਨਹੀਂ ਕਰ ਰਿਹਾ ਪੰਜਾਬੀ ਦੇ ਵਿੱਚ। ਤੇ ਇਹ ਪੰਜਾਬੀ ਇੰਡਸਟਰੀ ਨੂੰ ਇੱਕ ਨਵੇਂ ਮੁਕਾਮ ਤੇ ਲੈ ਕੇ ਜਾਣਗੇ। ਅੱਜ ਤੋਂ ਦਸ ਸਾਲ ਬਾਅਦ ਤੁਸੀਂ ਇਹਨਾਂ ਦੀਆਂ ਫਿਲਮਾਂ ਦੀਆਂ ਗੱਲਾਂ ਕਰਿਆ ਕਰੋਗੇ ਕਿ ਇਹਨਾਂ ਨੇ ਉਸ ਸਮੇਂ ਦੇ ਵਿੱਚ ਆਹ ਚੀਜ਼ ਬਣਾਈ ਸੀ। ਅਗਲੇ ਦਸ ਸਾਲ ਇਹੀ ਰਾਜ ਕਰਨਗੇ। ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਕਿ ਨਹੀਂ, ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਜੇ ਨਹੀਂ ਹੋ ਤਾਂ ਵੀ ਕੋਈ ਗੱਲ ਨਹੀਂ। ਜੇ ਮੇਰੀ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।